ਉਹ ਕਿਵੇਂ ਬੈਠਾ ਹੋਇਆ। ਆਜੋ ਆਜੋ ਆਜੋ। ਪ੍ਰੈਸ ਵਾਲੇ ਆ ਉੱਪਰ ਨਹੀਂ, ਪ੍ਰੈਸ ਵਾਲੇ ਖੜੇ ਆ ਸਾਰੇ ਆ ਉੱਪਰ ਨਹੀਂ। ਇਹ ਪਤਾ ਤਾਂ ਤੈਨੂੰ ਪ੍ਰੈਸ ਵਾਲੇ ਹੋਰ ਕੋਈ ਨਹੀਂ ਆਂਦੇ ਆ। ਜੈਦੀ ਵੀ ਯਾਰ ਕਿਵੇਂ ਸਮਝਾ ਇਹਨੂੰ।
ਮੰਗ ਕਿਲੋਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਪ੍ਰਾਈਵੇਟ ਅਦਾਰਾ ਦੇਣ ਜਾ ਰਹੀ ਹੈ, ਉਹ ਸਾਡੀ ਮੰਗ ਸੀ, ਅਸੀਂ ਉਹਦਾ ਵਿਰੋਧ ਕੀਤਾ, ਪਰ ਸਰਕਾਰ ਇੱਥੋਂ ਤੱਕ ਗਿਰ ਗਈ। ਉਹਨੇ ਜਿਹੜੀ ਆ ਕੱਲ ਹਜੇ ਅਨੰਦਪੁਰ ਸਾਹਿਬ ਦਾ ਸ਼ਹੀਦੀ ਸਾਕਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਮਨਾ ਕੇ ਹਟੀ ਹੈ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਅਸੀਂ ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ, ਥੱਲੇ ਕਰ ਵਿੱਚ ਸਾਡੇ ਕੇਸ ਰੌਲੇ ਇਹਨਾਂ ਨੇ।
ਬਾਈ ਜੀ, ਸੱਟਾਂ- ਸੱਟਾਂ ਲੱਗੀਆਂ ਨੇ।
ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਵੀ ਅਸੀਂ ਸਿੱਖਾਂ ਵਿੱਤੀ ਆ?
ਸੱਟਾਂ ਸੱਟਾਂ ਲੱਗੀਆਂ ਨੇ ਸੁਲਤਾਨ?
ਬਿਲਕੁਲ ਸੱਟਾਂ ਲੱਗੀਆਂ, ਡੰਡੇ ਮਾਰੇ ਗਏ, ਸਾਡੇ ਕੱਪੜੇ ਪਾੜੇ ਗਏ, ਕੱਛੇ ਦੇ ਵਿੱਚ ਬੈਠਾ ਵਾ, ਸਾਡੇ ਕੱਪੜੇ ਪਾੜਦੇ, ਸਾਡੇ ਪੱਗਾਂ ਲੋਕ ਸਾਡੇ।
ਬਾਈ ਜੀ, ਕਹਿਣਾ ਕੀ ਚਾਹੋਗੇ ਪੁਲਿਸ ਦੇ ਵਰਤੀਰੇ ਨੂੰ?
ਪੁਲਿਸ ਪ੍ਰਸ਼ਾਸਨ ਦੇ ਧੱਕੇ
ਆਹ ਦੇਖੋ।
ਸਰਕਾਰ ਮੁਰਦਾਬਾਦ। ਇਹ ਪੁਲਿਸ ਦਾ ਦੁਰਉਪਯੋਗ ਕਰਕੇ ਨਾ ਦੇਖ ਲਓ, ਜਿਹੜੇ ਭਗਵੰਤ ਮਾਨ ਕਹਿੰਦਾ ਸੀ ਨਾ ਮੈਂ ਪਹਿਲੀ ਕੈਬਨਿਟ 'ਚ ਕੱਚੇ ਮੁਲਾਜ਼ਮ ਪੱਕੇ ਕਰੂੰਗਾ, ਇਹ ਕਾਰਪੋਰੇਟ ਘਰਾਣੇ ਦੀਆਂ ਗੱਡੀਆਂ ਪਾਉਣ ਲੱਗਾ। ਘੱਟ ਤੋਂ ਘੱਟ ਇਹਨੂੰ ਨਾ ਨਾ ਕਰਦੇ ਆਮ ਆਦਮੀ ਪਾਰਟੀ ਨੂੰ, ਇਹਦੇ ਲੀਡਰਾਂ ਨੂੰ ਪੰਜ ਸੌ ਤੋਂ ਛੇ ਸੌ ਕਰੋੜ ਦਾ ਫਾਇਦਾ ਹੋਣਾ ਇਹ ਗੱਡੀਆਂ ਪਾਉਣ 'ਚ। ਇਹ ਕਰਪਟ ਕਰਪਟ ਆਮ ਆਦਮੀ
ਬੱਸ ਸਟੈਂਡ ਦੇ ਗੇਟ ਨੂੰ ਤਾਲਾ ਲਾਉਣਾ ਕਾਨੂੰਨ 'ਚ ਨਹੀਂ ਨਾ ਆਉਂਦਾ। ਤੇ ਤੁਸੀਂ ਇਹ ਸਾਨੂੰ ਚੀਜ਼ ਦੱਸੋ ਵੀ ਅਸੀਂ ਸਿਰਫ ਇੱਕ ਅੱਜ ਗੇਟ ਰੈਲੀਆਂ ਕਰਨੀਆਂ ਸੀ, ਅਸੀਂ
ਕੋਈ ਸਾਡਾ ਬੰਦ ਦੀ ਗੱਲ ਨਹੀਂ ਸੀ।
ਇਹਦਾ ਮੈਂ ਜਵਾਬ ਦਿੰਦਾ, ਨਾਲੇ ਰਿਕਾਰਡ ਕਰ ਲਈ, ਰਿਕਾਰਡ।
ਗੱਲ ਸੁਣ ਲਓ।
ਸਰ, ਜਦੋਂ ਵੀ ਕੰਸਰਨਡ ਐਸਐਚਓ ਨੂੰ ਇਹ ਖਦਸ਼ਾ ਲੱਗੇ, ਇਹ ਸਾਨੂੰ ਲਾਅ ਕਹਿੰਦਾ, ਇਹ ਕਨਸਟੀਟਿਊਸ਼ਨ ਕਹਿੰਦਾ, ਉਹਨੂੰ ਰਾਈਟ ਹੈ ਕਿਸੇ ਨੂੰ ਵੀ ਕਿ ਕੋਈ public property, public and private property ਹੈ, ਕਿਸੇ ਜਾਨ ਮਾਲ ਹੈ, ਕੋਈ ਹੋਰ ਹੈ, ਉਹਦਾ ਨੁਕਸਾਨ ਹੋ ਸਕਦਾ ਤੇ ਜਾਂ ਕੋਈ ਭੜਕਾਊ ਭਾਸ਼ਣ ਦੇ ਕੇ ਕਿਸੇ ਦੀ ਜਾਨ ਨੂੰ ਖਤਰੇ 'ਚ ਪਾ ਸਕਦਾ। ਜਿਵੇਂ ਆਹ ਤੁਹਾਡੇ ਸੱਜਣ ਨੇ ਸਪੀਚ ਵੀ ਕਿਹਾ, ਹੁਣ ਵੀ ਕਹਿ ਰਿਹਾ ਕਿ ਮੇਰੇ ਤੋਂ ਅੱਗ ਲਾਓ, ਮੈਂ ਲਾਓ ਮੁੰਡਿਓ ਅੱਗ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਲਾਅ ਦੇ ਖਿਲਾਫ ਨੇ। ਸਭ ਤੋਂ ਉੱਤਮ ਇਨਸਾਨੀ ਜ਼ਿੰਦਗੀ, ਰੁਕ ਜਾ, ਉਦੋਂ ਬਾਅਦ ਜਿਹੜੀ ਪਬਲਿਕ ਦੀ ਪ੍ਰਾਪਰਟੀ ਹੈ ਉਹ ਹੈ। ਇਸ ਕਰਕੇ ਜੇ ਆਪਾਂ ਕਹੀਏ ਰਾਈਟ ਨਹੀਂ ਹੈ, ਪੂਰਾ ਰਾਈਟ ਹੈ। ਜੇ ਕੋਈ ਬੰਦਾ ਕਾਨੂੰਨ ਨੂੰ ਹੱਥ 'ਚ ਲਵੇ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਨਹੀਂ ਜੀ, ਘਰ 'ਚ ਵੜ ਕੇ ਨਹੀਂ।
ਨਹੀਂ, ਉਹ ਤਾਂ ਬਾਅਦ ਚ ਹੋਇਆ ਨਾ ਸਾਰਾ।